ਬੋਲੇ ਸੋ ਨਿਹਾਲ। ਅੱਜ ਜੋ ਬਰਨਾਲਾ ਵਿਖੇ ਵਿਖੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਕਿਸਾਨਾਂ ਦੀ ਮਹਾਂ ਪੰਚਾਇਤ ਜੋ ਹੋ ਰਹੀ ਹੈ, ਉਹਦੇ ਵਿੱਚ ਸ਼ਾਮਲ ਹੋਣ ਲਈ ਪਿੰਡ ਸਾਹਿਬ ਚੰਦ ਤੋਂ ਕਿਸਾਨੀ ਦਾ ਇਹ ਜਥਾ ਤੁਰ ਰਿਹਾ ਹੈ ਔਰ ਉਹਦੇ ਵਿੱਚ ਜੋ ਮੰਗਾਂ ਹੈ, ਜੋ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਾਉਣ, ਐਮਐਸਪੀ ਦਾ ਕਾਨੂੰਨ ਪੱਕਾ ਬਣਾਉਣ, ਸਾਰੀ ਕਿਸਾਨੀ ਦਾ ਕਰਜ਼ਾ ਮੁਕਤੀ ਵਾਸਤੇ ਅਤੇ ਹੋਰ ਵੀ ਜੋ ਮੰਗਾਂ ਹੈ, ਉਹਦੇ ਵਾਸਤੇ ਇਹ ਵੱਡੀ ਮਹਾਪੰਚਾਇਤ ਹੈ। ਜੇਕਰ ਇਸ ਤੋਂ ਬਾਅਦ ਵੀ ਸੈਂਟਰ ਤੇ ਕੋਈ ਜੂੰ ਨਹੀਂ ਸਰਕਦੀ, ਤਾਂ ਫਿਰ ਦਿੱਲੀ ਵੱਲ ਅਗਲਾ ਰਵਾਨਾ ਉਹ ਤੇਰਾਂ ਫਰਵਰੀ ਦਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਰੱਖਿਆ ਹੈ ਤੇ ਅਸੀਂ ਸਾਰੇ ਹੀ ਨਗਰ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਸਾਰੇ ਜਿੰਨੇ ਵੀ ਵੱਧ ਤੋਂ ਵੱਧ ਇਹ ਸੰਘਰਸ਼ ਹੋਣਗੇ ਕਿਸਾਨੀ ਲਈ, ਵੱਧ ਤੋਂ ਵੱਧ ਯੋਗਦਾਨ ਪਾਵਾਂਗੇ। ਸਾਰੇ ਕਿਸਾਨੀ ਜਥਾ ਹੁਣ ਬਿਲਕੁਲ ਤਿਆਰ ਹੈ ਔਰ ਬਰਨਾਲੇ ਵੱਲ ਕੂਚ ਕਰ ਰਿਹਾ ਹੈ। ਸੋ ਨਿਹਾਲ।
ਮੈਮਰੀ ਫੁੱਲ ਹੋ ਗਈ।